ਹਾਂਜੀ ਮੈਡਮ, ਕੀ ਨਾਮ ਤੁਹਾਡਾ?
ਮੇਰਾ ਨਾਮ ਬੇਅੰਤ ਕੌਰ ਭੁੱਟੀਆਂ।
ਹਾਂਜੀ।
ਮੈਂ ਜ਼ਿਲ੍ਹਾ ਸੈਕਟਰੀ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਤੇ ਆਪਣੇ ਨੌਸ਼ਹਿਰਾ ਪੰਨੂਆਂ ਦੀ ਪ੍ਰਧਾਨ।
ਜੀ। ਤੇ ਕਿਹੜੇ ਸੰਬੰਧ 'ਚ ਮੈਡਮ ਦੇ ਰਹੇ ਮੰਗ ਪੱਤਰ?
ਮੰਗ ਪੱਤਰ ਜਿਹੜੀਆਂ ਕਿ ਸਾਡੀਆਂ ਹਜੇ ਤੱਕ ਬੜੀਆਂ ਮੰਗਾਂ ਮੰਨੀਆਂ ਨਹੀਂ ਗਈਆਂ, ਜਿਉਂ ਕਿ ਆਮ ਸਰਕਾਰ ਜਦੋਂ ਦੀ ਆਈ ਆ ਸਾਡੀ ਇੱਕ ਵੀ ਮੰਗ ਨਹੀਂ ਮੰਨੀ ਗਈ। ਇਸ ਕਰਕੇ ਅਸੀਂ ਜਿਹੜਾ ਆਪਦਾ ਅੱਜ ਮੰਗ ਪੱਤਰ ਆ ਉਹ ਅੰਨਪੂਰਨਾ ਦੇਵੀ ਜੀ ਨੂੰ, ਮੰਤਰੀ ਨੂੰ ਦੇ ਰਹੇ ਆ ਵੀ ਇਹ ਸੀ ਡੀ ਪੀ ਓ ਦੇ ਰਾਹੀਂ, ਸਾਡੇ ਜਿਹੜੇ ਬਲਾਕ ਦੇ ਸੀ ਡੀ ਪੀ ਓ ਉਹਨਾਂ ਦੇ ਰਾਹੀਂ ਸਾਡੇ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ।
ਅੱਛਾ। ਤੇ ਕੀ ਪ੍ਰੋਬਲਮ ਕੀ ਆ ਰਹੀਆਂ ਤੁਹਾਨੂੰ?
ਸਾਡੀਆਂ ਪ੍ਰੋਬਲਮਾਂ ਤਾਂ ਜਿਵੇਂ ਕਿ ਅਸੀਂ ਉਨੱਤੀ ਤਰੀਕ ਤੋਂ ਅਸੀਂ ਆਪਣਾ ਜਿਹੜਾ ਇਹ ਫੋਨ ਬੰਦ ਕੀਤੇ ਸੀ, ਫੋਨਾਂ 'ਤੇ ਕੰਮ ਕਰਨਾ ਅਸੀਂ ਉਦੋਂ ਦਾ ਵੀ ਆਪਣੇ ਫੋਨਾਂ ਦੇ ਉੱਤੇ ਕਰਨਾ ਬੰਦ ਕੀਤਾ ਸੀ ਕੰਮ, ਵੀ ਅਸੀਂ ਜਿੰਨਾ ਚਿਰ ਸਾਨੂੰ ਸਰਕਾਰ ਫੋਨ ਅਤੇ ਫੋਨ ਭੱਤਾ ਨਹੀਂ ਦਿੰਦੇ, ਉਹਨਾਂ ਚਿਰ ਅਸੀਂ ਫੋਨ ਦੇ ਉੱਤੇ ਆਪਣਾ ਕੰਮ ਬਿਲਕੁਲ ਨਹੀਂ ਕਰਨਾ।
ਮੁਸ਼ਕਲਾਂ?
ਅਸੀਂ ਆਪਣਾ ਕੰਮ ਜਿਹੜਾ ਰਜਿਸਟਰਾਂ ਦੇ ਉੱਤੇ ਜਾਰੀ ਰੱਖਿਆ ਅਤੇ ਪਰ ਹੁਣ ਅਸੀਂ ਸਾਡੇ ਪ੍ਰਧਾਨ ਊਸ਼ਾ ਰਾਣੀ ਜੀ, ਉਹਨਾਂ ਨੇ ਆਪਣੇ ਡਾਕਟਰ ਬਲਜੀਤ ਕੌਰ ਮੰਤਰੀ ਦੇ ਨਾਲ ਸਾਡੀ ਮੀਟਿੰਗ ਹੋਈ। ਉਹਨਾਂ ਦੇ ਵਿੱਚ ਉਹਨਾਂ ਨੇ ਵਿਚਾਰ ਰੱਖੇ ਆਪਣੇ ਵੀ ਤੁਹਾਨੂੰ ਜਿਹੜਾ ਕਿ ਆਪਣਾ ਗਰੰਟੀ ਆ, ਗਰੰਟੀ ਵੀ ਤੁਹਾਨੂੰ ਫਾਈਲ ਦਿੱਤੀ ਘੱਲੀ ਹੋਈ ਆ, ਜਿਹੜੀ ਕਿ ਸੁਪਰੀਮ ਕੋਰਟ ਦੇ ਰਾਹੀਂ ਅਸੀਂ ਇਹ ਕੇਸ ਜਿਹੜੇ ਜਿੱਤ ਚੁੱਕੇ ਆ ਗਰੰਟੀ ਦਾ, ਅਤੇ ਉਹ ਫਾਈਲ ਸਾਡੀ ਪਤਾ ਨਹੀਂ ਇੱਧਰ ਉੱਧਰ ਜਿਹੜੇ ਮੰਤਰੀ ਨੂੰ ਮਿਲਦੇ ਹੋਈ ਕਹਿੰਦੇ ਤੁਹਾਡੀ ਫਾਈਲ ਭੇਜੀ ਹੋਈ ਆ।
ਜੀ।
ਸਾਨੂੰ ਹਜੇ ਤੱਕ ਕੋਈ ਵਿਸ਼ਵਾਸ ਨਹੀਂ ਆ ਰਿਹਾ ਵੀ ਸਾਨੂੰ ਗਰੰਟੀ ਜਿਹੜੀ ਆ ਸਾਨੂੰ ਦਿੱਤੀ ਜਾਊਗੀ। ਬਾਕੀ ਮੋਬਾਈਲ ਆ, ਮੋਬਾਈਲ ਸਾਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਕਾਰ ਨੇ ਖਰੀਦ ਕੇ ਦੇਣਾ ਸੀ, ਉਹਦੇ ਵੀ ਪੈਸੇ ਅੱਜ ਤੱਕ ਸਾਨੂੰ ਮਤਲਬ ਖਾਧੇ ਗਏ ਕਿ ਦੋ ਹਜ਼ਾਰ ਅਠਾਰਾਂ ਦੇ ਵੀ ਖਾਧੇ ਗਏ, ਦੋ ਹਜ਼ਾਰ ਬਾਈ ਦੇ ਵੀ ਖਾਧੇ ਗਏ, ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਤੀਜਾ ਮੋਬਾਈਲ ਖਰੀਦ ਕੇ ਦੇਣਾ ਸੀ, ਜਿਹੜਾ ਕਿ ਸਾਨੂੰ ਇੱਕ ਵੀ ਮੋਬਾਈਲ ਨਹੀਂ ਖਰੀਦ ਕੇ ਦਿੱਤਾ ਗਿਆ।
ਹੂੰ। ਅੱਛਾ ਜੀ।
ਜਿਹੜਾ ਸਾਨੂੰ ਮੋਬਾਈਲ ਦੇ ਵਿੱਚ ਡਾਟਾ ਪਾਉਣ ਨੂੰ ਦਿੰਦੇ ਆ, ਇੱਕ ਸੌ ਪਚਵੰਜਾ ਰੁਪਈਏ ਡਾਟਾ ਦਿੰਦੇ ਆ, ਉਹਦੇ ਵਿੱਚ ਆਲ ਇੰਡੀਆ ਦੇ ਵਿੱਚ ਕਿਹੜਾ ਡਾਟਾ ਜਿਹੜਾ ਕਿ ਇੱਕ ਸੌ ਪਚਵੰਜਾ ਦੇ ਵਿੱਚ ਡਾਟਾ ਜਿਹੜਾ ਸਾਨੂੰ ਦਿੱਤਾ ਜਾਊਗਾ, ਉਹਦੇ ਨਾਲ ਤਾਂ ਮਿੰਟੋ ਮਿੰਟੀ ਇੱਕ ਦਿਨ ਵੀ ਨਹੀਂ ਡਾਟਾ ਕੱਢਦਾ।
ਹੂੰ।
ਜਿੰਨਾ ਸਾਡਾ ਮੋਬਾਈਲਾਂ ਦੇ ਉੱਤੇ ਕੰਮ ਆ, ਉਹਨਾਂ ਕੰਮ ਸਾਨੂੰ ਨਹੀਂ ਉਹਦੇ 'ਤੇ ਹੋ ਰਿਹਾ। ਵੀ ਅਸੀਂ ਇਹਨੇ ਸਾਨੂੰ ਜਿਹੜਾ ਡਾਟਾ ਅੱਠ ਸੌ ਅਤੇ ਨੱਬੇ ਰੁਪਈਆਂ ਦਾ ਛੇ ਮਹੀਨਿਆਂ ਦਾ ਰਿਚਾਰਜ ਹੁੰਦਾ, ਫਿਰ ਸਾਡਾ ਕੰਮ ਚੱਲਦਾ, ਨਾ ਸਾਨੂੰ ਫੋਨ ਅਤੇ ਨਾ ਫੋਨ ਭੱਤਾ। ਜਿਹੜਾ ਮ- ਅਸੀਂ ਕੰਮ ਹੁਣ ਤੱਕ ਸਰਕਾਰ ਦੀ ਨੌਕਰੀ ਇਹ ਬਚਾਈ ਬੈਠੇ ਹਾਂ ਨੌਕਰੀਆਂ, ਕਿ ਜਿਹੜਾ ਕਿ ਇਹ ਫੋਨ ਆ, ਫੋਨ ਅਸੀਂ ਕਿਤੇ ਆਪਦੇ ਬੱਚਿਆਂ ਦਾ ਲੈਂਦੇ ਹਾਂ, ਕਿਤੇ ਘਰ ਵਾਲੇ ਦਾ ਲੈਂਦੇ ਹਾਂ, ਲੈ ਕੇ ਸਰਕਾਰ ਦਾ ਡੰਗ ਟਪਾਈ ਜਾਂਦੇ ਹਾਂ। ਪਰ ਹੁਣ ਅਸੀਂ ਆਨੇ ਸਰਕਾਰ ਨੇ ਪੈਸਾ ਦਿੱਤਾ ਸਾਨੂੰ ਮੋਬਾਈਲ ਅਤੇ ਮੋਬਾਈਲ ਭੱਤਾ ਜਿਹੜਾ ਜਲਦੀ ਤੋਂ ਜਲਦੀ ਦਿੱਤਾ ਜਾਵੇ।
ਜਿਹੜੇ ਬੱਚੇ ਆ ਤਿੰਨ ਤੋਂ ਛੇ ਸਾਲ ਦੇ ਬੱਚੇ ਆ, ਜਿਹੜੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਨੇ ਸਾਂਝਾ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਜਿਹੜਾ ਕਿ ਜਿਹੜੇ ਬੱਚੇ ਪ੍ਰੀ ਨਰਸਰੀ ਵਾਲੇ ਆ ਉਹ ਘੰਟਾ ਇੱਕ ਮੈਡਮ ਪੜ੍ਹਾਉਣਗੇ, ਬਾਕੀ ਚਿਰ ਆਪਣੀ ਆਂਗਣਵਾੜੀ ਵਿੱਚ ਦਿੱਤਾ ਜਾਊਗਾ। ਪਰ ਉਹ ਵੀ ਗਲਤ ਆ। ਸਾਡੇ ਜਿਹੜੇ ਰੌਣਕਾਂ ਆ ਆਂਗਣਵਾੜੀ ਦੀਆਂ ਰੌਣਕਾਂ ਸਾਡੀਆਂ ਸਰਕਾਰ ਨੇ ਖੋਹ ਕੇ ਜਿਹੜਾ ਪ੍ਰੀ ਨਰਸਰੀ ਖੋਲ੍ਹ ਦਿੱਤਾ। ਅਸੀਂ ਵਾਂਝੇ ਬੈਠੇ ਆ, ਸਾਨੂੰ ਸਾਡੇ ਬੱਚੇ ਚਾਹੀਦੇ ਆ ਤਿੰਨ ਤੋਂ ਛੇ ਸਾਲ ਦੇ। ਬਾਕੀ ਰਿਹਾ ਐਫ ਆਰ ਐਸ ਦਾ ਕੰਮ ਆ ਜਿਹੜਾ ਕਿ ਅਸੀਂ ਘਰ ਘਰ ਜਾ ਕੇ ਜਿਹੜਾ ਉਹਨਾਂ ਨੂੰ ਰਾਸ਼ਨ ਦੇਣਾ, ਉਹਨਾਂ ਦੇ ਫੇਸ ਕੈਪਚਰਿੰਗ ਕਰਨੀ ਆ।
ਹੂੰ
ਜਿਹੜੇ ਸਾਡੇ ਅਸੀਂ ਜਿਨ੍ਹਾਂ ਨੂੰ ਆਪਣਾ ਰਾਸ਼ਨ ਦੇਣਾ ਉਹ ਬਹੁਤ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ, ਜਿਨ੍ਹਾਂ ਕੋਲੇ ਫੋਨ ਨਹੀਂ ਹੈਗਾ। ਫੋਨ ਜੇ ਹੈ ਵੀ ਕਿਸੇ ਕੋਲੇ ਤੇ ਉਹਨਾਂ ਦੇ ਘਰਾਂ ਵਾਲਿਆਂ ਕੋਲ ਆ, ਘਰ ਵਾਲੇ ਕੰਮ ਦਿਹਾੜੀਆਂ 'ਤੇ ਗਏ ਹੁੰਦੇ ਆ ਤੇ ਉਹਨਾਂ ਦਾ ਐਫ ਆਰ ਐਸ ਅਸੀਂ ਕਿੱਦਾਂ ਕਰੀਏ? ਕਿਉਂ ਉਹ ਦੋ ਸੌ ਗ੍ਰਾਮ ਅਤੇ ਤਿੰਨ ਸੌ ਗ੍ਰਾਮ ਫੀਡ ਉਹ ਉਹ ਵੀ ਵਾਂਝੇ ਰਹਿ ਗਏ ਲੋਕ ਜਿਹੜੇ ਕਿ ਫੀਡ ਤੋਂ, ਇਹ ਉਹਨਾਂ ਦੀ ਕੈਪਚਰਿੰਗ ਨਹੀਂ ਹੁੰਦੀ, ਫੋਟੋ ਨਹੀਂ ਲਈ ਜਾਂਦੀ ਅਤੇ ਉਹ ਜਿਹੜੇ ਆ ਰਾਸ਼ਨ ਤੋਂ ਵੀ ਵਾਂਝੇ ਆ।
ਠੀਕ ਹੈ ਜੀ।
ਬਾਕੀ ਜਿਹੜਾ ਸਾਡਾ ਮਾਣ ਭੱਤਾ ਆ ਉਹ ਸਾਡਾ ਛੇ ਛੇ ਮਹੀਨੇ ਤੱਕ ਸਾਡਾ ਜਿਹੜਾ ਕਿੰਨਾ ਕੁ ਅਸੀਂ ਨਿਗੁਣਾ ਜਿਹਾ ਮਾਣ ਭੱਤਾ ਲੈ ਰਹੇ ਆ। ਕਿਤੇ ਸੈਂਟਰ ਦੀ ਸਰਕਾਰ ਨਹੀਂ ਦਿੰਦੀ ਅਤੇ ਕਿਤੇ ਪੰਜਾਬ ਦੀ ਸਰਕਾਰ ਨਹੀਂ ਦਿੰਦੀ ਦਿੰਦੀ ਜੇ ਕਿਤੇ ਪੰਤਾਲੀ ਸੌ ਪਾ ਦਿੱਤਾ ਤਾਂ ਛੇ ਹਜ਼ਾਰ ਨਹੀਂ ਆਉਂਦਾ, ਜੇ ਛੇ ਹਜ਼ਾਰ ਪੈ ਗਿਆ ਤਾਂ ਪੰਤਾਲੀ ਸੌ ਨਹੀਂ ਆਉਂਦਾ। ਜਿਹੜਾ ਕਿ ਅਸੀਂ ਸਰਕਾਰ ਤੋਂ ਜਿੱਦਣ ਦੀ ਆਮ ਸਰਕਾਰ ਆਈ ਆ ਉੱਦਣ ਦਾ ਅਸੀਂ ਇੰਨੇ ਕੁ ਵਾਂਝੇ ਆ ਆ ਤਨਖਾਹਾਂ ਤੋਂ, ਜਿਹੜੇ ਮਾਣ ਭੱਤਾ ਸਾਨੂੰ ਬਹੁਤ ਲੇਟ ਦਿੱਤਾ ਜਾਂਦਾ, ਛੇ ਛੇ ਮਹੀਨੇ, ਉਹ ਵੀ ਸਾਨੂੰ ਧਰਨਾ 'ਤੇ ਰੈਲੀ ਦੇ ਕੇ ਲੈਣਾ ਪੈਂਦਾ ਜਿਹੜਾ ਮੰਗ ਲੈਣੇ ਪੈਸੇ।
ਜੀ।
ਜਿਹੜੇ ਸਾਡੇ ਵਿੱਚ ਕਈ ਗਰੀਬ ਪਰਿਵਾਰ ਦੀਆਂ ਔਰਤਾਂ ਸਾਡੇ ਨਾਲ, ਜਿਵੇਂ ਕਿ ਵਿਧਵਾ ਆ, ਕੋਈ ਅੰਗਹੀਣ ਆ, ਉਹਨਾਂ ਵਿਚਾਰੀਆਂ ਨੇ ਜਿਹੜੇ ਇਸੇ ਮਾਣ ਭੱਤੇ 'ਤੇ ਆਪਣੇ ਘਰ ਦਾ ਗੁਜ਼ਾਰਾ ਕਰਨਾ ਹੁੰਦਾ। ਜਦੋਂ ਛੇ ਛੇ ਮਹੀਨੇ ਸਾਨੂੰ ਮਾਣ ਭੱਤਾ ਨਹੀਂ ਮਿਲਦਾ ਅਤੇ ਉਹਨਾਂ ਦਾ ਗੁਜ਼ਾਰਾ ਘਰਾਂ ਦਾ ਬਹੁਤ ਮੁਸ਼ਕਲ ਹੋ ਜਾਂਦਾ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਨੂੰ ਜਿਹੜੀਆਂ ਸਾਡਾ ਮਾਣ ਭੱਤਾ ਥੋੜ੍ਹਾ ਜਿਹਾ ਨਿਗੁਣਾ ਜਿਹਾ ਉਹ ਸਾਨੂੰ ਮਹੀਨੇ ਦੇ ਮਹੀਨੇ, ਜਿਵੇਂ ਕਿ ਸੱਤ ਤਰੀਕ ਦਿੱਤੀ ਆ, ਸਾਨੂੰ ਮਹੀਨੇ ਦੇ ਮਹੀਨੇ ਦਿੱਤੇ ਜਾਣ। ਬਾਕੀ ਗੱਲ ਇਹ ਰਹੀ ਆ ਵੀ ਜਿਹੜੇ ਸੀ ਡੀ ਪੀ ਓ ਆ, ਹਰ ਇੱਕ ਬਲਾਕਾਂ ਦੇ ਵਿੱਚ ਸੀ ਡੀ ਸੀ ਡੀ ਪੀ ਓ ਦੀ ਬਹੁਤ ਘਾਟ ਆ, ਸੁਪਰਵਾਈਜ਼ਰਾਂ ਦੀ ਬਹੁਤ ਘਾਟ ਆ। ਜਿਵੇਂ ਇੱਕ C D C D P O ਆ, ਚਾਰ ਚਾਰ ਪੰਜ ਪੰਜ ਬਲਾਕ ਸਾਂਭੇ ਹੋਏ ਆ ਅਤੇ ਜਿਹੜੇ ਸੁਪਰਵਾਈਜ਼ਰ ਆ ਇੱਕ ਇੱਕ ਸੁਪਰਵਾਈਜ਼ਰ ਤਿੰਨ ਤਿੰਨ ਬਲਾਕਾਂ ਨੂੰ ਸਾਂਭ ਰਹੇ ਆ। ਅਤੇ ਸਾਡੀ ਜਲਦੀ ਤੋਂ ਜਲਦੀ ਇਹ ਵੀ ਭਰਤੀ ਕਰਕੇ ਅਤੇ ਇੱਕ ਇੱਕ ਸੀ ਡੀ ਪੀ ਓ ਹਰ ਇੱਕ ਬਲਾਕ ਨੂੰ ਦਿੱਤਾ ਜਾਵੇ ਅਤੇ ਸੁਪਰਵਾਈਜ਼ਰਾਂ ਪੂਰੀਆਂ ਕੀਤੀਆਂ ਜਾਵੇ, ਤਾਂ ਕਿ ਜਿਹੜਾ ਕਿ ਕੰਮ ਸਾਡਾ ਉੱਦਾਂ ਹੋ ਨਹੀਂ ਰਿਹਾ ਉਹ ਸਾਡਾ ਕੰਮ ਜਿਹੜਾ ਸਹੀ ਢੰਗ ਨਾਲ ਚੱਲ ਸਕੇ। ਇਹ ਜਿਹੜਾ ਸਾਡੇ ਇਹ ਇਹ ਮੰਨੇ ਸੀ, ਜਿਵੇਂ ਮਾਨ ਸਰਕਾਰ ਨੇ ਹੱਥ ਜੋੜ ਜੋੜ ਕੇ ਵੋਟ ਲਈ ਆ ਵੀ ਮੈਂ ਭੈਣੋ ਤੁਹਾਡਾ ਦੁੱਗਣਾ ਮਾਣ ਭੱਤਾ ਕਰਾਂਗਾ, ਪਰ ਦੁੱਗਣਾ ਦੀ ਬਜਾਏ ਤਾਂ ਕੀ ਹੈ, ਦੁੱਗਣਾ ਤਾਂ ਸਾਨੂੰ ਕੀ ਦੇਣਾ ਸੀ, ਜਿਹੜਾ ਅਸੀਂ ਮਾਣ ਭੱਤਾ ਪਹਿਲਾਂ ਲੈ ਰਹੇ ਹਾਂ ਉਹ ਵੀ ਮਾਣ ਭੱਤਾ ਸਾਨੂੰ ਜੋ ਆਮ ਸਰਕਾਰ ਆਈ ਹੈ ਸਾਨੂੰ ਕਦੇ ਉਹ ਪੂਰਾ ਟਾਈਮ ਨਾਲ ਨਹੀਂ ਦਿੱਤਾ।
ਹੂੰ।
ਚੰਨੀ ਨੇ ਥੋੜ੍ਹਾ ਜਿਹਾ ਚਿਰ ਚੰਨੀ ਸਰਕਾਰ ਆਈ ਸੀ, ਉਹਨਾਂ ਨੇ ਸਾਨੂੰ ਥੋੜਾ ਜਿਹਾ ਪੈਸਾ ਵਧਾਇਆ ਸੀ, ਉਦੋਂ ਮੁੜ ਕੇ ਤਾਂ ਸਾਡਾ ਕੋਈ ਅਜੇ ਤੱਕ ਕੋਈ ਪੈਸਾ ਨਹੀਂ ਵਧਾਇਆ। ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਜਾਂ ਮੋਬਾਈਲ ਨਾ ਦਿੱਤੇ, ਵਧਿਆ ਮਾਣ ਭੱਤਾ ਨਾ ਦਿੱਤਾ, ਗ੍ਰੈਜੂਟੀ ਸਾਡੀ ਆ ਜਿਹੜੀ ਸੁਪਰੀਮ ਕੋਰਟ ਤੋਂ ਜਿੱਤ ਚੁੱਕੇ ਆ ਉਹ ਨਾ ਦਿੱਤੀ ਗਈ, ਤੇ ਅਸੀਂ ਜਿਹੜਾ ਇਹ ਸੰਘਰਸ਼ ਆ, ਇਹ ਸਾਡੇ ਆਲ ਇੰਡੀਆ ਦੇ ਪ੍ਰਧਾਨ ਊਸ਼ਾ ਰਾਣੀ ਜੋ ਵੀ ਲਿਖਣਗੇ ਤੇ ਉਹਦੇ ਮੁਤਾਬਕ ਅਸੀਂ ਧਰਨਾ ਦੇਵਾਂਗੇ। ਭਾਵੇਂ ਚੰਡੀਗੜ੍ਹ ਦੇਣਾ ਪਵੇ ਤੇ ਭਾਵੇਂ ਜਿੱਥੇ ਵੀ ਆਖਣਗੇ, ਉਹਨਾਂ ਦੀ ਕਾਲ ਆਊਗੀ, ਅਸੀਂ ਉਹਨਾਂ ਦੇ ਨਾਲ ਜੋ ਵੀ ਕਹਿਣਗੇ।